ਬੇਨਤੀ ਹੈ, ਮੇਰੀ ਬੇਨਤੀ ਹੈ ਵੀ ਫਾਈਨਲ ਦੀਆਂ ਟੀਮਾਂ ਜ਼ਰੂਰ ਆਪਣੇ ਆਪ ਨੂੰ ਤਿਆਰ ਕਰ ਲੈਣ। ਇਧਰ ਕਲੀ ਵਾਲੇ ਵੀਰ ਦਾ ਵੀ ਧੰਨਵਾਦ ਹੈ ਜਿਹਨੇ ਸਵੇਰ ਤੋਂ ਲੈ ਕੇ ਅੱਜ ਵੀ ਡਿਊਟੀ ਸਾਂਭੀ ਹੈ, ਕੱਲ ਵੀ ਡਿਊਟੀ ਸਾਂਭੀ ਹੈ। ਪਰਮਾਤਮਾ ਲੰਮੀ ਉਮਰ ਦੇਵੇ। ਮੇਰੀ ਬੇਨਤੀ ਹੈ ਵੀ ਮੈਚ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇਗਾ। ਕਬੱਡੀ ਦਾ Final Match, ਮੈਚ ਸਿਰੇ ਦਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਉਧਰੋਂ ਮੁੰਡਾ ਇਸ਼ਾਰਾ ਕਰ ਰਿਹਾ ਵੀ ਪਾਣੀ ਪਾਣੀ ਜਿਹੜਾ ਉਹ ਗਰਾਊਂਡ ਦੇ ਵਿੱਚ ਪਿਆ, ਪਰਲੇ ਪਾਸੇ ਬਾਲਟੀਆਂ ਪਈਆਂ ਹੈ। ਉਧਰ ਪਹਿਲੇ ਜੱਫੇ ਤੇ ਪੰਮਾ ਸੁਹਾਣੇ ਵਾਲਾ ਪਹਿਲਾ ਜੱਫਾ ਲਾਊਗਾ ਤੇ ਮਾਨ ਸਨਮਾਨ ਸਾਡੇ ਸਰਦਾਰ ਸ਼ਿੰਗਾਰ ਸਿੰਘ ਜੀ, ਉਹਨਾਂ ਦੇ ਬੇਟੇ ਅਮਨ ਆਸਟ੍ਰੇਲੀਆ, ਕੇਵਲ ਆਸਟ੍ਰੇਲੀਆ, ਜੱਗਾ ਆਸਟ੍ਰੇਲੀਆ, ਉਹ 1100 ਰੁਪਈਆ ਦੇਣਗੇ।
ਹੈਲੋ, ਹੈਲੋ, ਬਾਰੂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ, ਬਾਰੂ ਜਲਾਲ ਦੀ ਵਾਲ। ਦੋ ਟੀਮਾਂ ਅੱਜ ਦੇ ਮੇਲੇ ਉੱਤੇ ਸਾਡਾ ਵੀਰ ਲੈ ਕੇ ਪੁੱਜੇ, ਇੱਕ ਅਚਰਵਾਲ ਜੀ, ਇੱਕ ਕੁਤਬੇ ਦੀ ਟੀਮ। ਅਚਰਵਾਲ ਦੀ ਟੀਮ ਨੇ ਅੱਜ ਸਿਰੇ ਦਾ ਪ੍ਰਦਰਸ਼ਨ ਜਿਹੜਾ ਕੀਤਾ ਹੈ। ਜਾਦੂ ਵੀਰ ਜੀ ਨੂੰ ਬੇਨਤੀ ਹੈ ਵੀ ਪਲੀਜ਼ ਉਹ ਥੋੜੇ ਖੜੇ ਹੋ ਕੇ ਸਨਮਾਨ ਜਿਹੜਾ ਜ਼ਰੂਰ ਕਰਨਗੇ ਬਾਰੂ ਜਲਾਲ ਦੀ ਵਾਲ ਦਾ। ਲੈ ਵੀ ਆ ਜਾ ਕੇ ਨਾ ਫੋਟੋ ਵਾਲਿਆ। ਮਾਸਟਰ ਰਾਮ ਸਿੰਘ ਜੀ ਟਿੰਬਰਵਾਲ, ਇਹ ਵੀ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ ਹੋਏ ਹੈ। ਬਾਰੂ ਨੇ ਕਹਿੰਦੇ ਤਕੜੀ ਕਬੱਡੀ ਖੇਡੀ ਆ ਮੇਰੇ ਵੀਰੋ ਯੂਰਪ ਦੇ ਖੇਡ ਗਰਾਊਂਡਾਂ ਦੇ ਵਿੱਚ। ਹਰਿੰਦਰ ਬੈਣੀਪਾਲ ਪ੍ਰਧਾਨ ਜੀ ਉਹ ਵੀ ਨਾਲ ਨੇ। ਬਾਰੂ ਦਾ ਵਿਸ਼ੇਸ਼ ਤੌਰ ਦੇ ਉੱਤੇ ਮਾਣ ਸਨਮਾਨ ਸਾਡੇ ਭਰਾ ਦਾ ਜਿਹੜਾ ਇਹਦੇ ਮੇਲੇ ਉੱਤੇ ਕੀਤਾ ਜਾ ਰਿਹਾ। ਲੈ ਵੀ ਅਮਰੀਕ ਸੱਦ ਲਾ ਕਿਰਾਂ ਟੀਮਾਂ ਨੂੰ ਵੀਰ। ਹਾਂਜੀ ਵੀਰੇ,
ਦੋਨੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਗਈਆਂ ਹੈ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਤਕਰੀਬਨ ਆ ਗਈਆਂ।
ਹੈਲੋ,
13, 14, 15 ਫਰਵਰੀ ਰਿੰਪੇ ਸੰਘੇ ਹੋਣੀ।
ਬਾਬਾ ਫੈਜ਼ਗੜ੍ਹ ਜੀ, ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ। ਬਾਬਾ ਫੈਜ਼ਗੜ੍ਹ ਉਹ ਵੀ ਸਨਮਾਨ ਨਿਸ਼ਾਨੀ ਜਿਹੜੀ ਪ੍ਰਾਪਤ ਕਰਨਗੇ। ਲੈ ਵੀ ਅਮਰੀਕ ਟੀਮਾਂ ਆ ਗਈਆਂ ਦੋਨੋਂ ਵੀਰ।
ਉਧਰ ਪ੍ਰਬੰਧਕ ਵੀਰ ਕਹਿੰਦੇ ਵੀ ਪਾਣੀ ਚੱਲਦੇ ਮੈਚ ਨਹੀਂ ਦਿੱਤਾ ਜਾਣਾ, ਆਪਾਂ ਵਾਟਰ ਬ੍ਰੇਕ ਰੱਖਾਂਗੇ।
ਠੀਕ ਹੈ ਜੀ।
2 20:30 21 ਦਾ ਮੈਚ ਹੈ ਤੇ ਦੋ ਵਾਟਰ ਬ੍ਰੇਕਾਂ ਹੋਣਗੀਆਂ। ਪਹਿਲਾਂ ਪਾਣੀ ਕਿਸੇ ਨੂੰ ਨਹੀਂ ਮਿਲਣਾ, ਚੱਲਦੇ ਮੈਚ ਨਹੀਂ ਪਾਣੀ ਮਿਲਣਾ, ਪਹਿਲਾਂ ਜਿੰਨਾ ਮਰਜ਼ੀ ਪੀ ਲਓ, ਪਹਿਲਾਂ ਪਾਣੀ ਜਿੰਨਾ ਮਰਜ਼ੀ ਪੀ ਲਓ। ਹੁਣ ਪਾਣੀ ਤੋਂ ਇੱਕ ਮੈਨੂੰ ਗੱਲ ਯਾਦ ਆ ਗਈ ਹੈ ਵੀ ਜੇ ਪਾਣੀ ਉੱਪਰੋਂ ਡਿੱਗੇ ਆਪਾਂ ਕਹਿੰਦੇ ਆ ਮੀਂਹ, ਜੇ ਡਿੱਗ ਕੇ ਜੰਮੇ ਆਪਾਂ ਕਹਿੰਦੇ ਬਰਫ਼, ਜੇ ਜੰਮ ਕੇ ਹੀ ਡਿੱਗੇ ਆਪਾਂ ਕਹਿੰਦੇ ਆ ਗੜੇ, ਜੇ ਫੁੱਲਾਂ ਤੇ ਪਵੇ ਆਪਾਂ ਕਹਿੰਦੇ ਤਰੇਲ, ਜੇ ਅੱਖਾਂ ਚੋਂ ਨਿਕਲੇ ਆਪਾਂ ਕਹਿੰਦੇ ਆ ਪਾਣੀ ਹੰਝੂ, ਜੇ ਪਿੰਡੇ ਚੋਂ ਨਿਕਲੇ ਆਪਾਂ ਕਹਿੰਦੇ ਪਸੀਨਾ, ਜੇ ਖੰਡੇ ਬਾਟੇ ਚੋਂ ਨਿਕਲੇ ਤੇ ਆਪਾਂ ਕਹਿੰਦੇ ਅੰਮ੍ਰਿਤ। ਤੇ ਪਾਣੀ ਦੀ ਬ੍ਰੇਕ ਹੋਣੀ ਹੈ, ਪਾਣੀ ਖੁੱਲਾ ਨਹੀਂ ਦਿੱਤਾ ਜਾਣਾ। ਇੱਧਰ ਸਾਡੇ ਬਾਈ ਗੁਰਵਿੰਦਰ ਹੋਣੀ ਕਸ਼ਮੀਰਾ ਘਰਾਚੋ ਵਾਲੇ ਦੀ ਜਿਹੜੀ ਪ੍ਰਬੰਧਕਾਂ ਨੇ ਚੋਣ ਕੀਤੀ ਹੈ ਬੈਸਟ ਰੇਡਰ ਜਾਫੀ ਲਈ, ਉਹ ਟੱਚ ਵੀ ਗਿਣੂਗਾ, ਪੁਆਇੰਟ ਵੀ ਗਿਣੇ ਜਾਣਗੇ। ਕਸ਼ਮੀਰ ਘਰਾਚੋ ਸਾਡਾ ਵੀਰ। ਵੇਟਰ ਵੀਰਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਬਾਈ ਗੁਰਵਿੰਦਰ ਨਾਲ ਸੰਪਰਕ ਕਰ ਲੈਣ ਵੇਟਰ ਵੀਰ ਆ ਕੇ।
ਬਲਜੀਤ USA ਦਾ ਮਾਮੇ ਦਾ ਮੁੰਡਾ ਧਰਮਿੰਦਰ ਸਿੰਘ ਧਿੰਦਾ, ਜੋ ਬੈਠ ਬੈਠ ਕੇ ਵਜਾਉਂਦੇ ਨੇ ਮਾਨਕੀ ਪਿੰਡ।
ਸਰਦਾਰ ਬਹਾਦਰ ਸਿੰਘ ਜੀ, ਉਹਨਾਂ ਦੇ ਵੱਡੇ ਯੋਗਦਾਨ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਰਦਾਰ ਬਹਾਦਰ ਸਿੰਘ ਜੀ। ਉਧਰ ਮੂੰਹੋਂ ਮੰਗਿਆ ਕਹਿੰਦੇ ਅਸੀਂ ਇਨਾਮ ਦੇਵਾਂਗੇ ਬਲਵੀਰ ਸਿੰਘ ਜੀ USA ਦੇ, ਗੁਰਮੀਤ ਸਿੰਘ ਜੀ। ਮੈਚ ਗੁਰਮਿੰਦਰ ਸਿੰਘ ਜੀ ਨਿੰਦਾ USA Begowal, ਬੜੀ ਪਿਆਰੀ ਸ਼ਖਸੀਅਤ, ਕੁਲਵਿੰਦਰ ਸਿੰਘ ਦੇ ਬ੍ਰਦਰ।
ਧਿੰਦਾ ਜੋ ਬੈਠ ਕੇ ਵਜਾਉਂਦੇ ਮਾਨਕੀਆਂ, ਉਹਨਾਂ ਦਾ ਬਹੁਤ ਧੰਨਵਾਦ।
ਹਨੀ ਦੇ ਮਾਮਾ ਜੀ, ਹਨੀ ਦੇ ਮਾਮਾ ਜੀ ਯੂਕੇ ਵਾਲੇ, ਉਹ ਕਹਿੰਦੇ ਅਸੀਂ ਦੇਣਾ ਜੀ ਪਹਿਲਾ ਪ੍ਰਾਈਜ਼। ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀ ਕਿਹਤੋਂ ਲਈਏ ਕਿਹਨੂੰ ਛੱਡੀਏ।
ਕੁਲਜੀਤ USA ਦੇ ਮਾਮੇ ਦਾ ਬੇਟਾ ਧਰਮਿੰਦਰ ਸਿੰਘ ਧਿੰਦਾ, ਜਿਹੜਾ ਕਹਿੰਦੇ ਵੀ ਬੈਠ ਕੇ ਰੱਖਣ ਦਾ ਸ਼ੌਕੀਨ ਹੈ, ਉਹਨਾਂ ਦਾ ਧੰਨਵਾਦ।
ਲੈ ਵੀ ਅਮਰੀਕ, ਇਧਰ ਗੱਲ ਹੋਰ ਹੋ ਗਈ। ਹਨੀ ਦੇ ਮਾਮਾ ਜੀ ਕਹਿੰਦੇ ਵੀ ਪਹਿਲਾ ਪ੍ਰਾਈਜ਼ ਅਸੀਂ ਦੇਣਾ, ਭਾਵੇਂ 1.5 ਲੱਖ ਕਰ ਦੋ। ਇਹ ਤਾਂ ਹੁਣ ਕਲੱਬ ਵਾਲੇ ਬਹਿ ਕੇ ਮਸਲੇ ਦਾ ਹੱਲ ਕਰਨਗੇ, ਇਦਾਂ ਨਹੀਂ ਹੋਣਾ। ਕਹਿੰਦਾ ਜਿੰਨਾ ਹੀ ਮਰਜ਼ੀ ਕਰ ਦੋ। ਕਿਵੇਂ? ਕਹਿੰਦਾ ਚਾਹੇ 1.75 ਲੱਖ ਕਰ ਦੋ। ਇਦਾਂ ਦੇ ਬੰਦੇ ਚਾਹੀਦੇ ਆ, ਮੋਟੀਆਂ ਪਰਚੀਆਂ, ਕਿਉਂਕਿ ਕਈ ਵਾਰ ਇਦਾਂ ਹੁੰਦਾ ਵੀ ਕਿਸੇ ਨੇ ਦਿੱਤਾ 1100 ਦਾ, ਮੇਰੇ ਵਰਗੇ ਨੇ ਹਿਸਾਬ ਮੰਗੀ ਜਾਂਦਾ ਵੀ ਮੁੰਡਿਆਂ ਨੇ ਹਿਸਾਬ ਕਰ ਲਿਆ ਕਿ ਨਹੀਂ, ਇਹ ਕੰਮ ਨਹੀਂ। ਹਾਂਜੀ, Balvir Singh ji USA ਤੇ ਗੁਰਵਿੰਦਰ ਸਿੰਘ ਜੀ ਨਿੰਦਾ ਬੇਗੋਵਾਲ USA, ਉਹਨਾਂ ਵੱਲੋਂ ਕਿੰਦੀ ਭਲਵਾਨ ਕਹਿੰਦਾ ਵੀ ਪਹਿਲਾ ਪ੍ਰਾਈਜ਼ ਅਗਲੇ ਸਾਲ ਦਾ ਜਿਹੜਾ ਦਿੱਤਾ।
ਦੋ।
ਇਹ ਤਾਂ ਹੁਣ ਤੁਸੀਂ ਇਹ ਵੀਰੇ ਦੇਖੋਗੇ, ਕਿਤੇ ਪੈਸੇ ਨਹੀਂ ਨਿਕਲਦੇ ਤਾਂ ਲੜਾਈ ਹੋ ਜਾਂਦੀ ਆ। ਮੈਨੂੰ ਲੱਗਦਾ ਵੀ ਤੁਹਾਡੇ ਪੈਸਿਆਂ ਕਰਕੇ ਨਾ ਚੱਕਰ ਪੈ ਜਾਵੇ।
ਪਹਿਲੀ ਵਾਟਰ ਬ੍ਰੇਕ ਉਦੋਂ ਹੋਊਗੀ ਜਦੋਂ 8 ਹੋ ਗਏ ਨੰਬਰ, ਤੇ ਦੂਜੀ ਵਾਟਰ ਬ੍ਰੇਕ ਉਦੋਂ ਹੋਊ ਜਦੋਂ 16 ਹੋ ਗਏ ਇੱਕ ਟੀਮ ਦੇ। ਇਹ ਬੇਨਤੀ ਹੈ। ਹੁਣ ਮੈਚ ਕਹਿੰਦੇ ਸਿਰੇ ਦਾ ਹੈ।
ਠੀਕ ਹੈ, ਥੋੜੀ ਜੀ ਅਮਰੀਕ, ਥੋੜੀ ਜੀ ਸਹਿਮਤੀ ਹੋ ਗਈ ਇੱਧਰ ਇਹਨਾਂ ਵੀਰਾਂ ਦੇ।
ਬਸ ਬਾਈ ਠੀਕ ਹੈ, ਟਿਕਾਣੇ ਲਾ ਲਓ ਕਰਨ ਦੀ।
ਕਹਿੰਦੇ ਸਾਡਾ ਐਂ ਕਰੋ, ਦੂਜਾ ਨਾਮ ਬੋਲ ਦਿਓ। ਠੀਕ ਹੈ, ਠੀਕ ਹੈ ਜੀ, ਕੋਈ ਗੱਲ ਹੀ ਨਹੀਂ। ਉਹ ਵੀਰੇ ਤੁਸੀਂ ਸਿਰ ਪੜਵਾ ਲਈ, ਲੜਨਾ ਪਇਓ ਮੈਂ ਪੈਸੇ ਪਿੱਛੇ। ਕੋਈ ਕਹਿੰਦਾ ਪਹਿਲਾ ਨਾਮ ਮੈਂ ਦੇਣਾ, ਉਹ ਕਹਿੰਦਾ ਮੈਂ ਦੇਣਾ।
ਅਗਲਾ ਸਾਲ ਗੱਲਾਂ ਜਿਹੜੀਆਂ ਚੱਲਣਗੀਆਂ 2017 ਦੀਆਂ। ਖੰਨੇ ਵਾਲਿਆ ਹਜੇ ਤੇ 365 ਦਿਨ ਪਏ ਐ, ਹਾਲੇ ਤੇ 12 ਮਹੀਨੇ ਪਏ ਐ, ਹਾਲੇ ਤੇ 52 ਹਫ਼ਤੇ ਪਏ ਐ, ਹਾਲੇ 8760 ਘੰਟੇ ਪਏ ਐ। ਲਓ ਦੇਖੋ ਸਾਹਮਣੇ ਕਬੱਡੀ ਪੈ ਗਈ ਐ। ਇੱਧਰ ਕਹਿੰਦੇ ਕਬੱਡੀ ਪਹਿਲੇ ਪੁਆਇੰਟ ਤੇ ਹਰਦਮ ਸਿੰਘ ਜੀ ਵੱਡੇ ਮਾਨ ਸਨਮਾਨ, ਤੇ ਪੁਆਇੰਟ ਕਹਿੰਦੇ ਬਲਬੇੜੇ ਦੀ ਟੀਮ ਦਾ। ਉਹ ਫਾਈਨਲ ਮੈਚ ਜਿਹੜਾ ਸ਼ੁਰੂ ਹੋ ਗਿਆ, ਮਾੜਾ ਜਿਹਾ ਰੌਲਾ ਰੱਪਾ ਜਿਹਾ, ਐਨ ਕਹਿੰਦੇ ਸਿਰੇ ਦੀ ਗੱਲ ਹੋਊ ਮੇਰੇ ਮਿੱਤਰੋ। ਲਓ ਦੇਖੋ ਵੀ ਗੁਰਵਿੰਦਰ ਨਿੰਦਾ ਜੀ ਤੇ ਬਲਵੀਰ ਸਿੰਘ ਜੀ USA 500 ਰੁਪਈਆ ਦੇਣਗੇ ਆ ਜੱਫੇ ਦੇ, 500 ਰੁਪਏ ਦੇ ਮਾਨ ਸਨਮਾਨ ਹੋਣਗੇ। ਬੈਨੀ ਸਮਾਣੇ ਵਾਲਾ ਕਬੱਡੀ ਪਾ ਰਿਹਾ। ਬੁਲਟ ਮੋਟਰਸਾਈਕਲ ਦੇਖੋ ਵੀ ਕਿਹੜੇ ਪਿੰਡ 'ਚ ਦੁੱਗ ਦੁੱਗ ਹੋਣੀ ਹੈ, ਉਹ ਕਿਹੜੀਆਂ ਗਲੀਆਂ 'ਚ ਖੜਵਾਟ ਪੈਣਾ। ਲਓ ਦੇਖੋ ਸਾਹਮਣੇ ਬੈਨੀ ਸਮਾਣੇ ਵਾਲਾ ਐਨ ਕਹਿੰਦੇ ਤਕੜੇ ਪੁਆਇੰਟ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ ਬੈਨੀ ਸਮਾਣੇ ਵਾਲਾ। ਚੱਲ ਵੀ ਗੱਭਰੂਆ ਪਾ ਵੀ ਕਬੱਡੀ। ਗੈਰੀ ਕੈਨੇਡਾ ਤੇ ਧਰਮਿੰਦਰ ਰੋਹਣੋ ਉਹਨਾਂ ਵੱਲੋਂ 500, ਜੇ ਕੋਈ ਹੁਣ ਜੱਫਾ ਲਾਵੇਗਾ ਗੈਰੀ ਕੈਨੇਡਾ ਦੇ ਧਰਮਿੰਦਰ ਰੋਹਣੋ ਉਹਨਾਂ ਵੱਲੋਂ 500 ਹੋਵੇਗਾ। ਲਓ ਦੇਖੋ ਸਾਹਮਣੇ ਉਧਰ ਹਰਦਮ ਸਿੰਘ ਜੀ ਉਹਨਾਂ ਵੱਲੋਂ ਵੀ ਮਾਣ ਤੇ ਸਨਮਾਨ ਹੋਣਗੇ, 500 ਦੇ ਵੱਡੇ ਮਾਣ ਤੇ ਸਨਮਾਨ। ਪਿੱਥੋਂ ਵਾਲਾ ਖੜਾ ਇੱਕ ਪਾਸੇ, ਪਰ ਆਹ ਦੇਖੋ ਕੌਣ, ਪੰਮਾ ਵੱਧ ਕੇ ਜਾਂ ਪਿੱਥੋਂ ਵਾਲਾ। ਲੋ ਪੰਮਾ ਸੁਹਾਣੇ ਵਾਲਾ, ਐਨ ਕਹਿੰਦੇ ਵੱਡੇ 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 ਮਾਨ ਸਨਮਾਨ। ਐਨ ਕਹਿੰਦੇ ਮੂੰਹ ਸਿਰ ਇੱਕ ਹੋ ਗਿਆ ਕਿ ਭਾਬੋ ਲਿਬੜੀ ਫਿਰੇ, ਲਾਉਂਦੀ ਚੁੱਲ੍ਹੇ ਨੂੰ ਮਿੱਟੀ ਕਿ ਭਾਬੋ ਲਿਬੜੀ ਫਿਰੇ। ਇੱਕ 10 ਸਾਲ ਦਾ ਮੁੰਡਾ, ਉਹਦਾ ਮੋਬਾਈਲ ਗਿਰ ਗਿਆ ਜੋਨੀ ਦਾ, ਫੈਜ਼ਗੜ੍ਹ ਤੋਂ, ਜੇ ਕਿਸੇ ਨੂੰ ਮਿਲਿਆ ਤੇ ਦੇ ਦਿਓ। ਲਓ ਦੇਖੋ ਸਾਹਮਣੇ, ਲਓ ਦੇਖੋ ਸਾਹਮਣੇ ਇਸ ਵੇਲੇ ਹੈਪੀ sampli sahib ਦਾ ਐਨ ਕਹਿੰਦੇ ਕਬੱਡੀ ਪਾ ਰਿਹਾ ਉਹ ਬੁਲਟ ਮੋਟਰਸਾਈਕਲ, ਐਨ ਸਵਾਦ ਵੱਖਰਾ ਸਵਾਦ।
ਗੁਰਮਿੰਦਰ ਜਰਮਨੀ ਤੇ ਰਾਜੂ USA, ਉਹਨਾਂ ਵੱਲੋਂ 500 ਹੋਵੇਗਾ ਜੇ ਜੱਫਾ ਲੱਗ ਜਾਂਦਾ, ਪਰ ਕਹਿੰਦੇ ਵੀ ਗੱਲ ਹੋਰ ਬਣ ਗਈ ਹੈ।
ਜੱਫੇ ਦੀ ਕੀਮਤ ਕਿੰਨੀ ਆ?
500 ਰੁਪਈਆ ਹੋਵੇਗਾ।
ਕੁੱਲ ਕੀਮਤ ਬੋਲ, ਫਿਰ ਕੁੱਲ ਕੀਮਤ ਬੋਲ ਕਿੰਨੀ ਆ? ਲਾ ਫਿਰ 2000 ਰੁਪਏ, 3000 ਰੁਪਏ।
ਲਓ ਦੇਖੋ ਸਾਹਮਣੇ, ਉਧਰ ਦੇਖੋ ਸਾਹਮਣੇ ਕਬੱਡੀ ਪੈ ਰਹੀ ਹੈ। ਨੌਜਵਾਨ ਕਹਿੰਦੇ ਇਸ ਵੇਲੇ ਕਾਲੇ ਦੀ ਕਬੱਡੀ ਦੇ ਚਾਰ ਜਾਫੀਆਂ ਦੇ ਵਿੱਚੋਂ ਇੱਕ ਨੇ ਕਹਿੰਦੇ ਵੱਧ ਕੇ ਟਰਾਈ ਕੀਤੀ ਹੈ। ਲਓ ਇਹ ਹੈ ਕਹਿੰਦੇ ਲਾਡੀ sampli sahib ਦੀ ਧਰਤੀ ਦਾ, ਇਹ ਹੈ ਕਹਿੰਦੇ ਲਾਡੀ ਮੇਰੇ ਮਿੱਤਰੋ। ਕੁਲਜੀਤ USA ਤੇ ਕੁਲਜੀਤ ਕੈਨੇਡਾ, ਉਹਨਾਂ ਵੱਲੋਂ 500 ਲਾਡੀ ਦੇ ਲਈ ਜਿਹੜਾ ਪੁੱਜਾ। ਗੁਰਮੀਤ ਆਸਟ੍ਰੇਲੀਆ, ਅਮਨਾ ਆਸਟ੍ਰੇਲੀਆ, ਉਹਨਾਂ ਵੱਲੋਂ ਆ ਜੱਫੇ ਤੇ 500 ਦਿੱਤਾ ਜਾਵੇਗਾ, ਆ ਜੱਫੇ ਤੇ 500 ਦਿੱਤਾ ਜਾਵੇਗਾ। ਕਿਰਪਾ ਕਰਕੇ ਤੁਸੀਂ ਨੋਟਾਂ ਉੱਪਰ ਨਾਂ ਜਿਹੜੇ ਲਿਖ ਲਿਓ ਆਪਾਂ ਨੂੰ ਬਾਅਦ ਦੇ ਵਿੱਚ। ਕਾਲਾ ਸਪੇਨ ਵੱਲੋਂ 500, ਆ ਜੱਫੇ ਦੇ ਕਾਲੇ ਸਪੇਨ ਵੱਲੋਂ 500 ਹੈ, ਉੱਪਰ ਨਾਂ ਜਿਹੜੇ ਹੈ। ਰਿੰਕੂ ਆਸਟ੍ਰੇਲੀਆ ਵੱਲੋਂ ਤੇ ਗੁਰਵਿੰਦਰ ਨਿੰਦਾ USA, ਉਹਨਾਂ ਵੱਲੋਂ 500 ਹਰਿਆਣੇ ਵਾਲੇ ਜਾਫੀ ਦੇ ਲਈ ਵੱਡੇ ਮਾਣ ਤੇ ਸਨਮਾਨ। ਮੇਰੀ ਬੇਨਤੀ ਵੀ ਆਪਾਂ ਲਾਓ ਦੇਖੋ ਸਾਹਮਣੇ ਜਿਹੜਾ 500 ਰਿੰਕੂ ਆਸਟ੍ਰੇਲੀਆ, ਗੁਰਮੀਤ ਆਸਟ੍ਰੇਲੀਆ ਵੱਲੋਂ। ਸੁਹਾਣੇ ਵਾਲਾ ਪੰਮਾ ਜੇ ਜੱਫਾ ਲਾਓ। ਜੇ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਮਾਣ, ਮੈਂ ਦਿਲੋਂ ਧੰਨਵਾਦ ਕਰਦਾ ਗੁਰਵਿੰਦਰ ਜੀ ਦੇ ਬੇਟਾ ਜੀ ਔਰ ਕਾਲਾ ਸਪੇਨ, ਉਹਦੇ ਵੱਲੋਂ ਵੀ ਪਿਆਰ ਹੋਵੇਗਾ 500 ਰੁਪਈਆ ਕਾਲਾ ਸਪੇਨ ਪੰਮੇ ਦੇ ਜੱਫੇ ਤੇ। ਉਧਰ ਜੈਕਾਲ ਸ਼ੀਕਰੀ, ਲਓ ਦੇਖੋ ਸਾਹਮਣੇ ਇਸ ਵੇਲੇ ਇਹ ਕਹਿੰਦੇ ਹੈਪੀ ਸੈਂਪਲੀ ਵਾਲਾ ਇਸ ਵੇਲੇ ਉਧਰ ਮੇਲਾ ਸਿੰਘ ਟਰਾਈ ਕਰਦਾ ਹੈ। ਇਹ ਕਹਿੰਦੇ ਮੇਲਾ ਕਿ ਮੇਲਾ ਮੇਲਾ ਕਰੇ ਹਨਣੇ, ਮੇਲਾ ਭਰੂ ਬਥੇਰਾ। ਅੱਜ ਕਹਿੰਦੇ ਮੇਲਾ ਭਰਿਆ ਪਿਆ ਹੈ। ਐਨ ਕਹਿੰਦੇ ਰੋਨੀ USA, ਉਹਨਾਂ ਵੱਲੋਂ 500 ਰੁਪਈਆ ਹੋਵੇਗਾ ਜੇ ਹੁਣ ਜੱਫਾ ਲਾਵੇਗਾ ਪੰਮਾ ਰੋਨੀ USA ਵੱਲੋਂ। ਲਓ ਦੇਖੋ ਸਾਹਮਣੇ ਇੱਕ ਪਾਸੇ ਕਹਿੰਦੇ ਲਾਡੀ ਨੌਜਵਾਨ, ਨਾਲ ਪੰਮਾ ਭੂਰਾ ਤੇ ਪਿੱਥੋਂ ਵਾਲਾ ਸ਼ੀਰਾ, ਚਾਰ ਜਾਫੀ ਮੰਨੇ ਪਰਮੰਨੇ ਜਾਫੀ ਹੈ। ਲਓ ਕਾਲੇ ਦੀ ਕਬੱਡੀ ਪੈ ਰਹੀ ਹੈ, ਲੈ ਵੀ ਪਿੱਥੋਂ ਵਾਲਿਆ ਹੁਣ 59 ਤੋਂ ਕਹਿੰਦੇ 60 ਹੋਣਗੇ ਕਿ ਨਹੀਂ। ਐਨ ਕਹਿੰਦੇ ਜ਼ੋਰ ਲੱਗਾ ਪਿਆ ਸੱਜੇ ਖੱਬੇ, ਐਨ ਉੱਤੇ ਥੱਲੇ। ਉਹ Final Match ਮੇਰੇ ਮਿੱਤਰੋ, ਐਨ ਕਹਿੰਦੇ Final Match. ਅਮਨ ਆਸਟ੍ਰੇਲੀਆ ਕਹਿੰਦਾ ਵੀ ਜੇ ਹਰਿਆਣੇ ਦੀ ਟੀਮ ਜੱਫਾ ਲਾਊ ਤੇ 500। ਮੈਂ ਵੀ ਹਰਿੰਦਰ ਬਾਈ, ਗੈਰੀ ਕੈਨੇਡਾ, ਕੁਲਜੀਤ ਅਮਰੀਕਾ ਵੱਲੋਂ 500।
ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮੈਂ ਦਿਲੋਂ ਧੰਨਵਾਦ ਕਰਦਾ ਸਾਡੇ ਭਰਾ, ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਮਾਣ ਦੇ ਰਹੇ ਆ। ਲਓ ਦੇਖੋ ਵੀ ਕਬੱਡੀ ਐਨ ਕਹਿੰਦੇ ਵੀ ਨੋਟਾਂ ਦਾ ਮੀਂਹ ਜਿਹੜਾ ਨਾ ਸਵਾਦ ਵੱਖਰਾ ਖੇਡ ਗਰਾਊਂਡ ਦੇ ਵਿੱਚ। ਰਵੀ ਗੌਤਮ ਤੇ ਰਿੰਕੂ ਆਸਟ੍ਰੇਲੀਆ ਵੱਲੋਂ 500 ਮਨੀ ਧੂੜ ਦੇ ਲਈ, ਮਨੀ ਧੂੜ ਨੂੰ 500 ਰੁਪਈਆ ਜਿਹੜਾ ਦਿੱਤਾ ਜਾਵੇਗਾ, 500 ਮਨੀ ਧੂੜ ਨੂੰ। ਕਾਲਾ ਸਪੇਨ ਵੱਲੋਂ 500 ਪੰਮਾ ਜੱਫਾ ਲਾਵੇ, ਜਿੰਨੇ ਜੱਫੇ ਲੱਗਣਗੇ। ਅਨਵਰ ਸ਼ੇਖ ਜੀ ਕਹਿੰਦੇ 1000, ਜਿੰਨੇ ਜੱਫੇ sampli sahib ਦੀ ਟੀਮ ਲਾਊਗੀ ਉਹਨੇ 1000 ਅਨਵਰ ਸ਼ੇਖ ਵੱਲੋਂ। ਇੱਧਰ ਸਾਹਮਣੇ ਕਹਿੰਦੇ 1000 ਦੇ ਨਾਂ ਨੂੰ ਐਨ ਸੁਹਾਣੇ ਵਾਲੇ ਨੇ ਜਿਹੜੀ ਗੱਲ ਟਿਕਾਣੇ ਲਾਈ ਹੈ। ਉਧਰ ਕਾਲਾ ਸਪੇਨ ਵਾਲਾ ਦੇਊਗਾ 500। ਲੈ ਵੀ ਜੱਸ ਬਾਈ ਪੈਸੇ ਜਿਹੜੇ ਨਾ ਉਹਨਾਂ ਦੇ ਲਿਖਿਓ, ਹਾਂ ਉਸੇ ਤਰ੍ਹਾਂ, ਹਾਂ ਲਿਖੀ ਚੱਲਿਓ ਤੁਸੀਂ ਪਲੀਜ਼, ਕਿਉਂਕਿ ਇਹ ਪਲੇਅਰਾਂ ਦੇ ਹੱਕ ਹੈ। ਪਲੇਅਰ ਬੜਾ ਔਖਾ ਜਿਹੜਾ ਉਹ ਖੂਨ ਡੋਲਦੇ ਆ ਗਰਾਊਂਡ 'ਚ ਹਨਾ। ਹਰਦਮ ਸਿੰਘ ਸਾਡੇ ਹਰਦਮ ਸਿੰਘ ਜੀ ਕਹਿੰਦੇ 500 ਆਪਾਂ ਦੇਵਾਂਗੇ। ਲੈ ਵੀ ਨੋਨੇ ਬਾਈ ਐਨ ਕਹਿੰਦੇ ਸਵਾਦ ਹੈ, ਖੰਨੇ ਵਾਲਾ ਯਾਰ ਸਾਡਾ। ਪਰ ਆਹ ਦੇਖੋ ਐਨ ਕਹਿੰਦੇ ਕੱਲੇ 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 ਪੁਆਇੰਟ ਤੇ ਵੱਡੇ ਮਾਣ ਤੇ ਸਨਮਾਨ, ਐਨ 500 ਰੁਪਈਆ। ਉਹ ਜੇ ਸਵਾਦ ਆ ਰਿਹਾ ਰੌਲਾ ਰੂਲਾ ਜਿਹਾ ਪਾ ਦੋ। ਐਨ ਕਹਿੰਦੇ Final ਮੈਚ ਬੂਰੀ ਮੱਝ ਦੇ ਸਿੰਗ ਵਰਗਾ ਖੇਡਿਆ ਜਾ ਰਿਹਾ ਹੈ। ਇਧਰ ਗੁਰਵਿੰਦਰ ਬਾਬਾ ਜੀ ਵੀ ਪੂਰੇ ਖੁਸ਼ ਆ, ਜਿਨ੍ਹਾਂ ਨੇ ਰਿਕਾਰਡ ਕਾਇਮ ਕੀਤੇ ਆ ਕਿ ਜਿਨ੍ਹਾਂ ਪਾਣੀਆਂ ਚ ਲਾਉਂਦੇ ਲੋਕ ਤਾਰੀਆਂ, ਪਾਣੀ ਅਸੀਂ ਪੀਤੇ ਹੋਏ ਆ ਤੇ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਹਰਿੰਦਰ ਬਾਈ ਕਹਿੰਦਾ ਬਲਵੀਰ USA, Gurvinder Ninda USA, ਉਹਨਾਂ ਵੱਲੋਂ 500। ਇੱਧਰ ਕਹਿੰਦੇ ਵੀ ਜੇ ਪਿੱਥੋਂ ਵਾਲੇ ਨੇ ਜੱਫਾ ਲਾਤਾ ਤੇ 500, Balvir Singh ji USA, Gurinder Ninda USA, ਜੇ ਜੱਫਾ ਲੱਗ ਗਿਆ 500, ਪਰ ਨਹੀਂ ਇਹ 500 ਆਪਾਂ ਹਰਿੰਦਰ ਬਾਈ ਰੇਡਰ ਨੂੰ ਦੇ ਦਈਏ। ਆਹ 500 ਰੁਪਈਆ। ਉਧਰ ਗੋਖੀ USA, ਉਹ ਵੀ ਸਾਡੇ ਵੀਰ ਮੁਬਾਰਕਾਂ ਦੇ ਰਹੇ ਆ। ਗੋਖੀ USA ਆ ਪੈਸੇ ਉਹਨਾਂ ਦੇ ਆ, ਰੇਡਰ ਦੇ ਆ। ਵੱਡੇ ਮਾਣ ਤੇ ਸਨਮਾਨ। ਲਓ ਦੇਖੋ ਸਾਹਮਣੇ ਐਨ ਕਹਿੰਦੇ ਕੱਲੀ ਕੱਲੀ ਕਬੱਡੀ ਤੇ ਜਿਹੜਾ ਜ਼ੋਰ ਲੱਗਿਆ ਪਿਆ ਹੈ। ਕੋਈ ਗੱਲ ਨਹੀਂ, ਪਿਆਰ ਨਾਲ ਆਪਾਂ ਰੌਲਾ ਨਹੀਂ ਪਾਉਣਾ, ਪਿਆਰ ਨਾਲ। ਇਹ ਆ ਕਹਿੰਦੇ ਬੈਨੀ ਸਮਾਣੇ ਵਾਲਾ ਮੇਰੇ ਮਿੱਤਰੋ, ਬੁਲਟ ਮੋਟਰਸਾਈਕਲਾਂ ਦੇ ਫੈਸਲੇ ਵਾਟਰ ਬ੍ਰੇਕ ਹੋਈ ਹੈ। ਦੋਨੇ ਪਾਸੇ ਜਿੱਧਰ ਵੀ ਜੱਫਾ ਲੱਗੇ, ਅਮਨ ਆਸਟ੍ਰੇਲੀਆ ਕਹਿੰਦਾ ਵੀ ਉਹਨੇ 5-500। ਧਰਮਿੰਦਰ ਬਦੀਨਪੁਰ, ਤਪਿੰਦਰ ਕੈਨੇਡਾ, ਟਿੰਕਾ khanna, ਮਨਵੀਰ ਲਲਹੇੜੀ, ਉਹਨਾਂ ਵੱਲੋਂ 500 500 ਬੋਲਾਂ ਤੋਂ ਖੁਸ਼ ਹੋ ਕੇ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਪਰਮਾਤਮਾ ਲੰਮੀ ਉਮਰ ਦੇਵੇ। ਬਹੁਤ ਵੱਡੇ ਮਾਣ ਸਾਡੇ ਭਰਾ ਲਲਹੇੜੀ ਵਾਲੇ, ਟਿੰਕੇ ਵਰਗਿਆਂ ਦੀ ਗੱਲ ਵੱਖਰੀ, ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ, ਕਿਉਂਕਿ ਰਿੰਕੂ ਦੇ ਨਾਲ ਆਸਟ੍ਰੇਲੀਆ ਵਾਲੇ ਯਾਰ ਹਜੇ ਗੁੱਸੇ ਹੋ ਜਾਂਦੇ ਆ ਵੀ ਰਿੰਕੂ ਸਾਰਿਆਂ ਤੋਂ ਪੈਸੇ ਨਹੀਂ ਲੈਂਦਾ। ਹਰਿੰਦਰ ਇਹ ਗੱਲ ਸੱਚ ਹੈ ਬਾਈ ਵੀ ਅੱਧੇ ਯਾਰ ਤੇਰੇ ਆਸਟ੍ਰੇਲੀਆ ਵਾਲੇ ਉਹ ਗੁੱਸਾ ਕਰਦੇ ਆ ਵੀ ਹਰਿੰਦਰ ਸਾਤੋਂ ਪੈਸੇ ਨਹੀਂ ਲੈ ਕੇ ਜਾਂਦਾ, ਕਿਉਂਕਿ ਯਾਰਾਂ ਨੂੰ ਮਾਣ ਹੁੰਦਾ ਯਾਰਾਂ ਤੇ।
ਜਿੰਦਰ ਚੱਕ ਮਾਫੀ, ਗੁਰਪ੍ਰੀਤ ਕਢਾਣੀ।
ਉਧਰ ਗੁਰਪ੍ਰੀਤ ਕਢਾਣੀ, ਤਜਿੰਦਰ ਚੱਕ ਮਾਫੀ 500 ਦੇਣਗੇ ਜੇ ਪਿੱਥੋਂ ਵਾਲਾ ਜੱਫਾ ਲਾਊ। ਹੁਣ ਕਹਿੰਦੇ ਵਾਟਰ ਬ੍ਰੇਕ ਹੋਈ ਹੈ ਬਾਈ, ਅਮਰੀਕ ਗਰਾਊਂਡ ਦੇ ਵਿੱਚ ਹੈ। ਬੜੀ ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਉਧਰ ਸਾਡੇ ਹਰਦਮ ਸਿੰਘ ਜੀ ਕੋਆਪਰੇਟਿਵ ਸੁਸਾਇਟੀ ਦੇ ਪ੍ਰੈਜ਼ੀਡੈਂਟ ਹੈ। ਐਨ ਕਹਿੰਦੇ ਡਿਸਪਲਿਨ ਜਿਹੜਾ ਨੋਨੇ ਬਾਈ ਅੱਜ ਜਿਹੜਾ ਨਾ ਅਗਲੇ ਇੱਧਰ ਕਹਿੰਦੇ ਸਵਾਦ ਵੱਖਰਾ ਮੇਰੇ ਮਿੱਤਰੋ, ਕਾਲਾ ਸਪੇਨ ਵੱਲੋਂ 500 ਦਿੱਤਾ ਜਾਵੇਗਾ। ਅਗਲੇ ਸਾਲ ਦੁੱਧ 'ਚ ਪੱਤੀ ਨਹੀਂ, ਸਬਜ਼ੀ ਚ ਆਲੂ ਨਹੀਂ, ਪਨੀਰ ਪਊ। ਗੱਲ ਸਹੀ ਹੈ ਨਾ? ਪਨੀਰ ਹੀ ਪਊਗਾ ਵਾਕਈ। ਲੈ ਧੰਨਵਾਦ ਆ ਬਾਈ, ਐਨ ਸਵਾਦ ਆ ਗਿਆ ਹੈ। ਪਰ ਇਹ ਨਾ ਹੋਵੇ ਬਾਈ ਜੀ ਦੀ ਡਿਊਟੀ ਆ ਮੈਨੂੰ ਖਿੱਚੀ ਫਿਰੇ। ਨੋਨੇ ਬਾਈ ਸਹੀ ਹੈ, ਸਹੀ ਹੈ ਤੇ ਸਹੀ ਹੈ, ਤਾਂ ਕਹੀ ਅੱਗੇ ਕਦੇ ਕਹੀ ਹੈ। ਲਓ ਦੇਖੋ ਸਾਹਮਣੇ ਬੈਨੀ ਸਮਾਣੇ ਵਾਲਾ। ਹੁਣ ਬਾਈ ਮੈਂ ਕੱਲੀ ਤੇ ਮਲਾਜੇਦਾਰ ਵਾਲੇ, ਮਰਜ਼ੀ ਹੈ ਤੁਹਾਡੀ। ਗੁਰਵਿੰਦਰ ਨਿੰਦਾ USA, Balvir USA, ਉਹਨਾਂ ਵੱਲੋਂ 500 ਜੇ ਜਿਹੜਾ ਵੀ ਮਰਜ਼ੀ ਜੱਫਾ ਲਾ ਦੇਵੇ। ਲੈ ਵੀ ਜਸ ਬਈ ਇੱਥੇ ਰੱਖ ਲੈ ਵੀ ਜਿਹਨੇ ਜੱਫਾ ਲਾਤਾ ਨਾ, ਬਲਵੀਰ USA, Gurvinder Ninda USA, ਜਿਹੜਾ ਨੰਬਰ ਲੈ ਗਿਆ ਉਹਨੂੰ ਦੇ ਦਿਓ, ਜੋ ਰੇਡਰ ਲੈ ਗਿਆ ਉਧਰ ਦੇ ਦਿਓ, ਕੋਈ ਗੱਲ ਨਹੀਂ, ਦੋਨੇ ਧਿਰਾਂ ਇੱਕੋ ਜਿਹੀਆਂ। ਲਓ ਸਾਹਮਣੇ ਦੇਖੋ ਇਸ ਵੇਲੇ ਨੌਜਵਾਨ ਕਹਿੰਦੇ ਟਰਾਈ ਲਾਡੀ ਨੇ ਕੀਤੀ ਹੈ ਤੇ ਪੁਆਇੰਟ ਕਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਲੈ ਵੀ ਹੈਪੀ ਪਾ ਵੀ ਕਬੱਡੀ ਨੌਜਵਾਨ, ਹੈਪੀ ਸੈਂਪਲੀ ਵਾਲਾ ਕਬੱਡੀ ਪਾ ਰਿਹਾ ਹੈ। ਹੁਣ ਕਹਿੰਦੇ ਦੁਨੀਆ ਇੰਤਜ਼ਾਰ ਕਰੂ ਅਗਲੇ ਸਾਲ ਦਾ। ਉਧਰ ਜਿਵੇਂ ਕਹਿੰਦੇ ਪ੍ਰਦੀਪ ਤੇ ਹੈਪੀ ਦੀ ਮੰਗ ਹੁੰਦੀ ਹੈ ਨਾ, ਜਦੋਂ Kabaddi365.com ਦੀ ਗੱਲ ਚੱਲਦੀ ਹੈ ਤੇ ਮਾਣੂਕਿਆਂ ਵਾਲੇ ਸੇਵਕ ਦਾ ਵੀ ਕਹਿੰਦੇ ਵੱਡਾ ਨਾਂ ਹੁੰਦਾ। ਲੋਕੀ ਕਹਿੰਦੇ ਵੀ ਸੇਵਕ ਆਉਣਾ ਚਾਹੀਦਾ। ਮਾਣੂਕਿਆਂ ਵਾਲੇ ਦਾ ਧੰਨਵਾਦ ਹੈ। ਲੈ ਵੀ ਹਰਿੰਦਰ ਬਾਈ, ਰੌਨੀ USA haryana ਦੀ ਟੀਮ ਨੂੰ 500 ਰੁਪਈਆ। ਇਹ ਤਾਂ ਕਹਿੰਦੇ ਟਰਾਲੀ ਭਰੀ ਫਿਰਦੇ ਆ, ਜਿਹੜੀ ਗੱਲ ਮੂੰਹ ਤੇ ਆ ਗਈ ਉਧਰ ਹੀ ਕਹਿੰਦੇ ਦੇ ਦਿਓ। ਧੰਨਵਾਦ ਹੈ। ਐਨ ਕਹਿੰਦੇ ਨੋਟਾਂ ਦੀ ਟਰਾਲੀ ਭਰ ਕੇ ਜਿਹੜੀ ਖੜੀ ਹੈ। ਲਓ ਦੇਖੋ ਸਾਹਮਣੇ ਐਨ ਕਹਿੰਦੇ ਐਨ ਜਿਹੜੇ ਸਿੰਗ ਫਸੇ ਆ, ਇਹ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬਣੇ ਵੇ ਖਾਣੀ। ਉਧਰ ਪੰਮਾ ਸੁਹਾਣੇ ਵਾਲਾ ਕਹਿੰਦੇ ਟਰਾਈ ਕਰਦਾ, ਦੇਖੋ ਪੈਂਦੀ ਕਬੱਡੀ। ਲਓ ਬੱਲੇ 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 ਬੱਲੇ। ਰਵਿੰਦਰ ਕੈਨੇਡਾ 500, ਕਾਲਾ ਸਪੇਨ ਵੱਲੋਂ ਪੰਮੇ ਨੂੰ 500। ਲੈ ਵੀ ਕਾਲਿਆ ਮੈਂ ਤੇਰੇ ਸ਼ਹਿਰ ਜਾ ਕੇ ਆਇਆ, ਪਰ ਜੇ ਪ੍ਰਮਾਤਮਾ ਨੇ ਚਾਹਿਆ ਨਾ ਅਗਲੀ ਵਾਰੀ ਜ਼ਰੂਰ ਮਿਲਾਂਗੇ। ਬਾਰਸੋਲੀਨਾ ਦੇ ਵਿੱਚ 500 ਰੁਪਏ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮੈਂ ਦਿਲੋਂ ਧੰਨਵਾਦ ਕਰਦਾ।
500 ਰੁਪਿਆ ਫੜ ਤੇਰੇ ਲਈ।
500 ਰੁਪਏ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮੈਂ ਦਿਲੋਂ ਧੰਨਵਾਦ।
ਰਿੰਕੂ ਆਸਟ੍ਰੇਲੀਆ, ਹਰਿੰਦਰ
ਹਰਿੰਦਰ ਸਿੰਘ ਜੀ ਪ੍ਰਧਾਨ ਤੇ ਰਿੰਕੂ ਆਸਟ੍ਰੇਲੀਆ, ਉਹਨਾਂ ਵੱਲੋਂ 500 ਦੇ ਵੱਡੇ ਮਾਣ। ਆ ਯਾਰੀ ਆ ਕਹਿੰਦੇ ਬਾਬੇ ਨੇ ਮਾਣ ਦਿੱਤਾ ਤੇ ਨਾ ਕਹਿੰਦੇ ਆਪਣੇ ਭਰਾ ਹਰਿੰਦਰ ਤੇ ਰਿੰਕੂ ਦਾ ਬੋਲਿਆ। ਯਾਰ ਕਹਿੰਦੇ ਯਾਰਾਂ ਦੇ ਸਿਰਾਂ ਤੇ ਬੁੱਕਦੇ ਆ ਤੇ ਮੈਂ ਦਿਲੋਂ ਧੰਨਵਾਦ ਕਰਦਾ। ਐਨ ਕਹਿੰਦੇ ਯਾਰ ਯਾਰਾਂ ਦੇ ਸਿਰਾਂ ਤੇ ਬੁੱਕਦੇ ਆ। ਲਓ ਬੰਨੀ ਸਮਾਣੇ ਵਾਲਾ ਕਬੱਡੀ ਪਾ ਰਿਹਾ। ਲਓ ਐਨ ਕਹਿੰਦੇ ਧੂੜ ਉੱਡੂ ਮੇਰੇ ਮਿੱਤਰੋ, ਬੇਸ਼ੱਕ ਕਹਿੰਦੇ ਰਤੀਲੀ ਗਰਾਊਂਡ ਹੈ ਰੇਤਾ, ਪਰ ਧੂੜ ਕਹਿੰਦੇ ਅੰਬਰਾਂ ਨੂੰ ਜ਼ਰੂਰ ਚੜੂ। ਜੇ ਜੱਫਾ ਲੱਗ ਗਿਆ ਦਰਸ਼ਕ ਵੀ ਤਾੜੀ ਮਾਰਨਗੇ। ਲਓ ਬੈਨੀ ਦੀ ਕਬੱਡੀ, ਓਏ ਬੁਲਟ ਮੋਟਰਸਾਈਕਲ ਕਿੱਧਰ ਨੂੰ ਜਾਂਦੇ ਆ। ਲਓ ਪੂਰੀ ਬੱਲੇ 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 ਬੈਨੀ ਸਮਾਣੇ ਵਾਲਾ ਐਨ ਕਹਿੰਦੇ ਗੱਲ ਟਿਕਾਣੇ ਲੱਗ ਗਿਆ। ਦਰਸ਼ਕਾਂ ਨੂੰ ਬੇਨਤੀ ਹੈ ਵੀ ਮਿੱਤਰ ਪਿਆਰੋ, ਜੇ ਪਤਾ ਲੱਗ ਗਿਆ ਬੁਲਟਾਂ ਦਾ ਮਾੜਾ ਜਿਹਾ ਰੌਲਾ ਰੱਪਾ। ਐਨ ਕਹਿੰਦੇ ਲੋਕਾਂ ਨੇ ਜੱਜਮੈਂਟ ਕਰ ਲਈ ਹੈ। ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਹਰਦਮ ਸਿੰਘ ਤੇ ਹਰਿੰਦਰ ਸਿੰਘ ਬੈਨੀਪਾਲ ਕਹਿੰਦੇ ਆ ਵੀ ਜੇ ਆਹ ਜੱਫਾ ਲੱਗਦਾ ਤੇ 1000, ਪਰ ਨਹੀਂ ਜੱਫਾ ਲੱਗਾ, ਨਹੀਂ ਜੱਫਾ ਲੱਗਾ। ਕਹਿੰਦੇ ਲਾਡੀ ਨੇ ਟਰਾਈ ਕੀਤੀ ਹੈ। ਲੈ ਵੀ ਹੈਪੀ ਪਾ ਵੀ ਕਬੱਡੀ। ਹੈਪੀ ਦਾ ਕਹਿੰਦੇ sampli sahib ਪਿੰਡ ਹੈ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਫਿੱਟੂ ਸੱਪੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣੇ ਹੋਰ ਮਿੱਤਰੋ। ਉਹ ਸਾਹਮਣੇ ਪਿਆ ਕੱਪ ਕਿਨੇ ਚੁੰਮਣਾ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਉਹ ਸਾਹਮਣੇ ਪਿਆ ਕੱਪ ਕਿਨੇ ਚੁੰਮਣਾ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਐਨ ਕਹਿੰਦੇ ਜ਼ੋਰ ਲੱਗਾ ਪਿਆ, ਜ਼ੋਰ ਕਹਿੰਦੇ ਬੇਸ਼ਰਮ ਹੁੰਦਾ, ਆਪਣੀ ਕਹਾਣੀ ਰਚ ਜਾਂਦਾ। ਚੱਲ ਵੀ ਗੱਭਰੂਆ ਪਾ ਵੀ ਕਬੱਡੀ। ਉਧਰ ਕਹਿੰਦੇ ਬੱਬੂ ਯਾਰ ਖੰਨੇ ਵਾਲਾ ਹੈ। ਐਨ ਕਹਿੰਦੇ ਸੱਚੇ ਦਿਲੋਂ ਯਾਰੀ ਆ ਉਹ ਜੱਟ ਦੇ ਨਾਲ। ਆਪਾਂ ਧੰਨਵਾਦ ਵੀ ਕਰਦੇ ਆਂ ਲੈ ਵੀ ਖੰਨੇ ਵਾਲਿਆ ਮੁਬਾਰਕਬਾਦ ਹੈ, ਤੇਰੇ ਯਾਰਾਂ ਦਾ ਮੇਲਾ ਸਫਲ ਹੋ ਗਿਆ। ਜਿਵੇਂ rajewal ਮੁੰਡੇ ਕਹਿੰਦੇ ਆ ਨਾ ਵੀ ਮੇਲਾ ਸਾਡਾ ਨਹੀਂ, ਇਹ ਬੱਬੂ ਦਾ ਮੇਲਾ ਹੈ, ਤੇ ਬੱਬੂ ਕਹਿੰਦਾ ਵੀ ਇਹ ਮੇਰੇ ਭਰਾਵਾਂ ਦਾ ਮੇਲਾ ਹੈ, ਕਿਉਂਕਿ ਬੱਬੂ ਦਾ khanna ਨਗਰ ਲਾਗੇ ਹੈ। ਪਰ ਬੈਨੀ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਐਨ ਕਹਿੰਦੇ ਭਾਰੀ ਸਰੀਰ ਹੈ, ਥੱਬੇ ਥੱਬੇ ਦੇ ਪੱਟ ਹੈ ਤੇ ਧਰਤੀ ਵੀ ਕਹਿੰਦੇ ਭੂਆ ਭੂਆ ਕਰਦੀ ਹੈ ਜਿੱਥੇ ਮੁੰਡਾ ਪੱਬ ਰੱਖਦਾ ਹੈ। ਲਓ ਬੈਨੀ ਸਮਾਣੇ ਵਾਲਾ, ਪਰ ਪੁਆਇੰਟ ਜਿਹੜਾ ਇਸ ਵੇਲੇ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਇਧਰ ਪ੍ਰਬੰਧਕ ਕਹਿੰਦੇ ਵੀ ਅਮਰੀਕ ਮੇਲਾ ਸਾਡਾ ਨਹੀਂ ਮੇਲਾ ਤੇਰਾ ਹੈ, ਪਰ ਕਹਿੰਦੇ ਯਾਰਾਂ ਦੇ ਸਿਰਾਂ ਤੇ ਹਥਿਆਰਾਂ ਦੇ ਸਿਰਾਂ ਤੇ ਐਨ ਜਿਹੜੀ ਮੌਜ ਹੁੰਦੀ ਹੈ। ਸੱਚੇ ਪਾਤਸ਼ਾਹ ਤੁਹਾਨੂੰ ਲੰਮੀਆਂ ਉਮਰਾਂ ਦੇਵੇ, ਮੈਂ ਇਹੀ ਕਹਿਣਾ ਕਿਉਂਕਿ ਮੈਂ ਅਰਦਾਸ ਹੀ ਕਰ ਸਕਦਾ ਹਾਂ। ਗੈਰੀ ਕੈਨੇਡਾ ਕਹਿੰਦਾ ਵੀ ਜਿੱਧਰ ਵੀ ਜੱਫਾ ਲੱਗੂ ਉਧਰ ਹੀ 500 ਦਿਓ, ਜਿੱਧਰ ਵੀ ਜੱਫਾ ਲੱਗੂ ਉਧਰ ਹੀ 500 ਦਿਓ। ਮਨਵੀਰ ਭੰਗੂ, ਤਪਿੰਦਰ ਸੁਲਾਣਾ, ਰਵਿੰਦਰ ਬਦੀਨਪੁਰ, ਧਰਮਿੰਦਰ ਬਦੀਨਪੁਰ, ਪਨਵੀਰ ਚੌਧਰੀ, ਟਿੰਕਾ khanna, ਮੋਹਣਾ ਗੋਬਿੰਦਗੜ੍ਹ, ਗੋਲਡੀ ਸਲਾਣਾ ਤੇ ਯਾਦਵਿੰਦਰ ਸਿੰਘ ਯਾਦੂ ਯੂਥ ਅਕਾਲੀ ਦਲ, ਉਹਨਾਂ ਦਾ ਦਿਲੋਂ ਤਜਿੰਦਰ ਇਕੁਲਾਹਾ, ਉਹਨਾਂ ਦਾ ਵੀ ਧੰਨਵਾਦ ਹੈ। ਲੈ ਵੀ ਜਸ ਬਈ ਐਨ ਜਿਹੜਾ ਨਾ ਸਿਰਾ ਹੋ ਗਿਆ ਹੈ। ਰਮਨ ਆਸਟ੍ਰੇਲੀਆ ਵੀ ਸਾਡਾ ਵੀਰ ਹੈ।
ਨੋਨੇ ਦਾ ਜ਼ੋਰ ਕਹਿੰਦੇ ਪੂਰਾ ਲੱਗਿਆ, ਮੈਨੂੰ ਪਤਾ ਹੈ। 3 ਮਹੀਨੇ ਹੋ ਗਏ। ਅੱਛਾ, ਖਜ਼ਾਨਾ ਮੰਤਰੀ ਹੈ, ਫਿਰ ਤਾਂ ਨਾ ਪਹਿਲਾਂ ਦੱਸਣਾ ਸੀ ਕਿਉਂਕਿ ਲੋੜ ਇਹਦੇ ਤੱਕ ਪੈਣੀ ਸਾਨੂੰ। ਐਨ ਕਹਿੰਦੇ ਸਿਰਾ ਹੈ ਤੇ ਬਾਬਾ ਜੀ ਦੇ ਲਈ ਜੋ ਕਹਿ ਲਈਏ ਨਾ, ਉਹ ਨਿੱਕੀ ਜੀ ਗੱਲ ਹੀ ਹੈ ਬਸ, ਕਿਉਂਕਿ ਇਹਨਾਂ ਦੇ ਨਾ ਵੀ ਸੂਰਜ ਨੂੰ ਜੇ ਦੀਵਾ ਦਿਖਾਉਣ ਵਾਲੀ ਗੱਲ ਹੋ ਜਾਂਦੀ ਜਦੋਂ ਤਾਰੀਫ ਕਰੀਏ ਨਾ ਇਹੋ ਜਿਹੇ ਇਨਸਾਨ ਦੀ। ਅੱਜ ਰੌਣਕਾਂ ਕਹਿੰਦੇ ਭਗਤ ਪੂਰਨ ਸਿੰਘ ਜੀ ਉਹਨਾਂ ਦੇ ਜੰਮਣ ਭੋਏ ਧਰਤੀ ਤੇ ਰੌਣਕਾਂ ਲੱਗੀ ਹੈ। ਐਨ ਕਹਿੰਦੇ ਵੀ ਕਈ ਲੋਕ ਜਿਹੜੇ 365 ਤੇ ਬੈਠੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਲੰਮੀਆਂ ਉਮਰਾਂ ਦੇਵੇ। ਪਰ ਆਹ ਦੇਖੋ ਸਾਹਮਣੇ ਕਾਲਾ ਕਬੱਡੀ ਪਾ ਰਿਹਾ। ਇੱਧਰ ਕਹਿੰਦੇ ਵੀ ਨੌਜਵਾਨ ਲਾਡੀ ਵੀ ਹੈ, ਲੈ ਵੀ ਸੁਹਾਣੇ ਵਾਲਿਆ। ਲਓ ਪੰਮਾ ਸੁਹਾਣੇ ਵਾਲਾ ਦੇਖੋ ਸਾਹਮਣੇ ਪੂਰੀ ਬੱਲੇ ਬੱਲੇ ਕਿ ਸਾਡੇ ਪਿੰਡ ਦਾ ਰਿਵਾਜ ਬੜਾ ਮਾੜਾ। ਕਾਲਾ ਕਹਿੰਦਾ 500, ਜੇ ਜੱਫਾ ਲੱਗ ਗਿਆ 500 ਕਾਲਾ ਸਪੇਨ ਵਾਲਾ ਦੇਊਗਾ। ਐਨ ਕਹਿੰਦੇ ਸਾਡੇ ਪਿੰਡ ਦਾ ਰਿਵਾਜ ਬੜਾ ਮਾੜਾ, ਉਹ ਕੁੱਟਣ ਘੱਟ ਘੜੀਸਣ ਬਾਹਲਾ ਕਰੇਗਾ ਬੌੜੀ ਬੌੜੀ ਵੇ, ਜਦੋਂ ਕੁੱਕੜ ਵਾਂਗੂ ਫੜ ਕੇ ਤੇਰੀ ਧੌਣ ਮਰੋੜੀ ਵੇ। ਰਮਣਾ ਰਵਿੰਦਰ ਵੀਪੁਰ ਕੈਨੇਡਾ ਵਾਲੇ, ਉਹਨਾਂ ਵੱਲੋਂ 500 ਆ ਜੱਫੇ ਦੇ ਉੱਪਰ, 500 ਆ ਜੱਫੇ ਦੇ ਉੱਪਰ ਵੱਡੇ ਮਾਣ ਤੇ ਸਨਮਾਨ। ਲੈ ਵੀ ਰਵਿੰਦਰ, ਐਨ ਕਹਿੰਦੇ ਤੇਰੇ ਯਾਰ ਵੇਲੀ ਖੁਸ਼ ਹੈ। ਅਮਨ ਆਸਟ੍ਰੇਲੀਆ ਦਾ ਵੀ ਦਿਲੋਂ ਧੰਨਵਾਦ ਹੈ। ਐਨ ਕਦੇ ਗੱਲ ਕਹਿੰਦੇ ਚੱਲਦੀ ਬਲਵੀਰ ਸਿੰਘ ਉਹਨਾਂ ਦੀ, ਜੇ ਅੱਜ ਕਦੇ ਮੁਖਤਿਆਰ ਸਿੰਘ ਹੁੰਦੇ ਨਾ ਬਲਵੀਰ ਸਿੰਘ ਦੇ ਫਾਦਰ ਸਾਹਿਬ, ਤੇ ਉਹਨਾਂ ਦਾ ਵੀ ਧਰਤੀ ਤੇ ਪੈਰ ਨਹੀਂ ਲੱਗਣਾ ਸੀ। ਵੀ ਜਿੰਨੇ ਦਰਸ਼ਕ ਸੁਬਾਹ ਸੀ ਨਾ, ਓਨਾ ਹੀ ਇਕੱਠ ਹੋਣਾ। ਮੈਂ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ। ਹੁਣ 31 ਤਰੀਕ ਦਾ ਇੰਤਜ਼ਾਰ ਰਹੂ ਕਮਾਲਪੁਰੇ ਦਾ ਮੇਲਾ ਮੇਰੇ ਮਿੱਤਰੋ। ਉੱਥੇ ਵੀ ਬੁਲਟ ਹੈ, ਉੱਥੇ ਵੀ ਕਹਿੰਦੇ ਢੇਸੀ ਬੈਠਾ ਕੈਨੇਡਾ ਸਾਡਾ ਭਰਾ, ਉਹ ਵੀ ਮੁਬਾਰਕਾਂ ਕਹਿੰਦੇ ਦੇ ਰਿਹਾ ਮੇਲੇ ਦੀਆਂ ਵੀ rajewal ਦਾ ਮੇਲਾ ਕਹਿੰਦੇ ਸਿਰੇ ਦਾ। ਲਓ ਕਹਿੰਦੇ ਇਸ ਵੇਲੇ ਕੌਣ, ਇਹ ਕਹਿੰਦੇ ਲਾਡੀ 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 sampli sahib ਦੀ ਧਰਤੀ। ਲਓ ਦੇਖੋ ਸਾਹਮਣੇ ਇੱਧਰ ਬਲਵੇੜੇ ਵਾਲੇ ਦੀ ਪਾਈ ਕਬੱਡੀ, ਐਨ ਕਹਿੰਦੇ ਗੱਲ ਟਿਕਾਣੇ। ਗੁਰਵਿੰਦਰ ਸਿੰਘ ਜੀ ਨਿੰਦਾ USA ਤੇ ਬਲਵੀਰ ਸਿੰਘ ਜੀ USA, ਉਹਨਾਂ ਵੱਲੋਂ 500 ਰੁਪਈਆ ਐਨ ਕਹਿੰਦੇ ਕਾਲੇ ਦੇ ਲਈ ਪੁੱਜਦਾ ਹੋਇਆ। ਆਪਾਂ ਧੰਨਵਾਦ ਕਰਦੇ ਆ। ਨਾਲ ਗੁਰਮੀਤ ਆਸਟ੍ਰੇਲੀਆ, ਹੁਣ ਕੁਲਜੀਤ ਆਸਟ੍ਰੇਲੀਆ, ਉਹਨਾਂ ਦਾ ਵੀ ਧੰਨਵਾਦ ਹੈ। ਕੁਲਜੀਤ ਆਸਟ੍ਰੇਲੀਆ। ਖੰਨੇ ਵਾਲਾ ਕਹਿੰਦਾ ਵੀ 8 ਨੂੰ 5 ਰੁੱਖੇ। ਰਵੀ ਗੌਤਮ ਆਸਟ੍ਰੇਲੀਆ, ਉਹਨਾਂ ਦਾ ਵੀ ਧੰਨਵਾਦ ਹੈ। ਸਰਦਾਰ ਹਰਦਮ ਸਿੰਘ ਜੀ ਪ੍ਰਧਾਨ ਕੋਆਪਰੇਟਿਵ ਸੁਸਾਇਟੀ, ਸਰਦਾਰ ਅਮਰ ਸਿੰਘ ਜੀ ਕਹਿੰਦੇ ਹਰਿੰਦਰ ਦੇ ਡੈਡੀ ਜੀ ਹੈ। ਐਨ ਸਵਾਦ ਆ ਗਿਆ ਹੈ ਵੀ ਪੁੱਤ ਦਾ ਕਹਿੰਦੇ ਨਾਂ ਜਿਹੜਾ ਨਾ ਉਹ ਗੋਰਿਆਂ ਦੀ ਧਰਤੀ ਤੇ ਵੀ ਗੂੰਜਿਆ, ਇਹ ਤੇ ਕਹਿੰਦੇ ਉਹੀ ਜਾਣਦੇ ਆ। ਪਰ ਆਹ ਦੇਖੋ ਸਾਹਮਣੇ ਇਸ ਵੇਲੇ ਕਹਿੰਦੇ ਕਾਲਾ ਕਬੱਡੀ ਪਾ ਰਿਹਾ ਹੈ ਤੇ ਐਨ ਕਹਿੰਦੇ ਲਾਡੀ ਨੇ ਜਿਹੜਾ ਉਹ ਸਿਰਾ ਕਰ ਦਿੱਤਾ ਹੈ, ਲਾਡੀ ਨੇ ਕਹਿੰਦੇ ਸਿਰਾ ਕਰ ਦਿੱਤਾ ਹੈ। ਚੱਲ ਵੀ ਗੱਭਰੂ ਹੈ, ਮੈਚ ਸਮਾਪਤ। ਉਹ ਬਾਈ ਜੇ ਸਵਾਦ ਆਇਆ ਜਾਂਦੇ ਜਾਂਦੇ ਇੱਕ ਵਾਰੀ ਰੌਲਾ। ਲੋ ਵੀ rajewal ਵਾਲਿਓ ਮੇਲਾ ਆਪਣਾ ਸਫਲ ਹੋ ਗਿਆ ਹੈ। ਹੁਣ ਦਰਸ਼ਕਾਂ ਦਾ ਧੰਨਵਾਦ ਆ ਜਿਹੜੇ ਸਾਡੇ ਭਰਾ, ਨੰਬਰ ਜ਼ਰੂਰ ਬੋਲਾਂਗੇ। ਅਮਨ ਵੀ ਕਹਿੰਦੇ ਹੁਣ ਘਰ ਦਾ ਵਿਆਹ ਛੱਡ ਕੇ ਆਪਣੇ ਕੋਲੇ ਆਇਆ ਹੈ।
ਕਾਲਾ ਸਪੇਨ ਸਾਡਾ ਭਰਾ 5-500 ਦੋਨੋਂ ਬੁਲਾਰਿਆਂ ਦੇ ਲਈ ਦਿੰਦਾ ਹੈ, ਅਸੀਂ ਧੰਨਵਾਦ ਕਰਦੇ ਹਾਂ। ਬੋਲਤਾ ਬਈ, ਉਦੋਂ ਹੀ ਬੋਲਤਾ ਬਈ। ਉਧਰ 13, 14, 15 ਜਨਵਰੀ ਡਰੋਲੀ ਭਾਈ ਰਿੰਪੇ ਦਾ ਪਿੰਡ ਹੈ ਸਾਡੇ ਭਰਾ ਦਾ। ਬਲਰਾਜ ਖੱਟੜਾ ਜੀ ਵੱਡਾ ਮਾਣ ਦੇ ਰਹੇ, ਧੰਨਵਾਦ ਹੈ। ਗੋਲਡੀ ਹੋਣੀ ਸਾਡੇ ਵੀਰ ਕਹਿੰਦੇ ਆ ਵੀ ਰੌਣਕਾਂ ਜਿਹੜੀਆਂ 15 ਨੂੰ ਲੱਗਣੀਆਂ ਹੈ। ਰਿੰਪੇ ਦਾ ਵੀ ਫੋਨ ਹੈ, ਉਹਦਾ ਯਾਰ ਦਾ ਧੰਨਵਾਦ ਹੈ, ਕਿਉਂਕਿ ਡਰੋਲੀ ਭਾਈ ਪਿੰਡ ਕਹਿੰਦੇ ਸੰਘਿਆਂ ਦਾ ਪਿੰਡ ਹੈ। ਮਾਘੀ ਦੇ ਕਹਿੰਦੇ ਮੇਲੇ ਦੇ ਰੌਣਕਾਂ ਲੱਗਦੀਆਂ ਹੈ ਉੱਥੇ, ਲੰਡੀਆਂ ਜੀਪਾਂ ਤੇ ਗੋਲਡੀ ਕਾਟ ਤੇ 41 ਐਨ ਕਹਿੰਦੇ ਗੱਲ। ਗੋਲਡੀ ਸਾਡਾ ਵੀਰ ਹੈ, ਵੱਡੀ ਜ਼ਿੰਮੇਵਾਰੀ ਹੈ, ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਦੇਵੇ, ਦੁਆ ਅਰਦਾਸ ਹੈ। ਇਹਦੇ ਨਾਲ ਹੀ ਜੇ ਇੰਨਾ ਸਮਾਂ ਬੋਲਦੇ ਹੋਏ ਕਿਦੀ ਸ਼ਾਨ ਦੇ ਖਿਲਾਫ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਇਆ, ਛੋਟਾ ਵੀਰ ਬੱਚਾ ਸਮਝ ਕੇ ਮੁਆਫ ਕਰਿਓ। ਲੈ ਵੀ ਬੱਬੂ ਬਾਈ, ਹੁਣ ਸਾਡਾ ਬੱਬੂ ਬਾਈ ਜਿਹੜੇ ਸਨਮਾਨ ਦੇਣੇ ਆ ਨਾ।
ਹਾਂਜੀ, ਇਧਰ ਇੱਕ ਵੀਰ ਦਾ ਬਟੂਆ ਗੁੰਮ ਹੋਇਆ ਜੀ, ਬੇਰ ਖੁਰਦ ਪਿੰਡ ਹੈ ਬਾਈ ਦਾ, ਆਧਾਰ ਕਾਰਡ, ਲਾਇਸੈਂਸ ਸਾਰਾ ਕੁਝ ਵਿੱਚ ਹੀ ਹੈ। ਜਰੂਰ ਪੁੱਛਦਾ ਕਰ ਦਿਓ ਜਿਸ ਵੀਰ ਨੂੰ ਮਿਲਿਆ ਹੋਵੇ। ਕਾਲੇ ਸਪੇਨ ਵਾਲੇ ਦਾ ਧੰਨਵਾਦ ਹੈ, ਵੱਡੇ ਮਾਣ ਜਿਹੜੇ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਪੁੱਜਦੇ ਕੀਤੇ ਨੇ ਸਾਡੇ ਵੀਰ ਨੇ। ਇਧਰ ਜੱਗੀ ਬੈਨੀਪਾਲ ਹੋਣੀ ਤੇ ਸਾਗਰ ਬਾਈ ਹੋਣੀ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰਾਂ ਦਾ।